ਇਹ ਦੋ ਵਾਰਡਾਂ ਦੇ ਵਿੱਚ, ਵਾਰਡ ਨੰਬਰ 30 ਤੇ ਵਾਰਡ ਨੰਬਰ ਰਾਜੂ ਵਾਲੀ 52, ਇਹ ਦੋਨਾਂ ਵਾਰਡਾਂ ਦੇ ਵਿੱਚ ਪਾਣੀ ਦੀ ਸਮੱਸਿਆ ਸੀ ਬਹੁਤ ਜ਼ਿਆਦਾ। ਇੱਕ ਪਿਛਲਾ ਟਿਊਬਵੈੱਲ ਜਿਹੜਾ ਵਾਰਡ ਨੰਬਰ 56 'ਚ ਆ, ਉਹ ਫੇਲ ਹੋ ਚੁੱਕਿਆ ਸੀ, ਉੱਥੇ ਨਵਾਂ ਟਿਊਬਵੈੱਲ ਲਾਇਆ ਗਿਆ ਵਾ। ਇਹ ਵਾਰਡ ਨੰਬਰ 30 ਦੇ ਵਿੱਚ ਲਾਇਆ ਗਿਆ, 36 ਲੱਖ ਦੀ, 36 ਲੱਖ 67 ਹਜ਼ਾਰ ਦੀ ਲਾਗਤ ਨਾਲ ਇਹ ਟਿਊਬਵੈੱਲ ਜਿਹੜਾ ਲਾਇਆ ਗਿਆ। ਜਿਹੜਾ ਪਿਛਲਾ ਟਿਊਬਵੈੱਲ ਆ, ਉਹ 10 ਲੱਖ 67 ਹਜ਼ਾਰ ਦੀ ਲਾਗਤ ਨਾਲ ਲੱਗਿਆ। ਇਹ ਦੋ ਟਿਊਬਵੈੱਲ ਜਿਹੜੇ ਆ, ਅੱਜ ਉਹ 50 ਲੱਖ ਦੇ ਕਰੀਬ ਲੱਗ ਕੇ ਦੋਨਾਂ ਲੱਖ ਵਾਰਡਾਂ ਦੇ ਵਿੱਚ ਪਾਣੀ ਖੁੱਲ੍ਹਾ ਆਊਗਾ, ਲੋਕਾਂ ਦੀ ਜ਼ਰੂਰਤ ਪੂਰੀ ਹੋਊਗੀ।
ਵਿਕਾਸ ਦੀ ਗੱਲਾਂ ਦੀ ਗੱਲ ਕਰੀਏ, ਵਿਕਾਸ ਦੇ ਕੰਮ ਕਿੱਦਾਂ ਦੀ ਲਹਿਰ ਲੱਗੀ ਲੋਕਾਂ ਦੇ?
ਦੇਖੋ, ਵਿਕਾਸ ਕਰਨਾ ਹਰ ਰਾਜਨੀਤੀ ਪਾਰਟੀ ਦਾ ਧਰਮ ਤੇ ਕਰਮ ਹੁੰਦਾ, ਕਿਉਂਕਿ ਇਹਨਾਂ ਲੋਕਾਂ ਨੇ ਮੱਤ ਦਾ ਦਾਨ ਦਿੱਤਾ ਸਾਨੂੰ। ਜੇ ਬੰਦੇ ਮੱਤ ਦਾ ਦਾਨ ਲੈ ਕੇ ਇਹਨਾਂ ਲੋਕਾਂ ਨੂੰ ਅਣਦੇਖਿਆ ਕਰੂਗੇ, ਇਹਨਾਂ ਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਕਰੂਗੀਆਂ, ਤੇ ਅਗਲੀ ਵਾਰ ਇਹ ਵੀ ਫਿਰ ਤਿਆਰ ਹੁੰਦੇ ਆ ਅਗਲਿਆਂ ਨੂੰ ਘਰ ਬਿਠਾਉਣ ਲਈ। ਇਸ ਕਰਕੇ ਪਬਲਿਕ ਦਾ ਕੰਮ, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦਾ ਇਹ ਕਹਿਣਾ ਵਾ ਵੀ ਵਾਅਦਾ ਉਹ ਕਰਿਓ ਜਿਹੜਾ ਪੂਰਾ ਕਰਨਾ ਵਾ। ਸਾਡੀ ਇਹ ਸੋਚ ਆ। ਅਸੀਂ 92 ਮੈਂਬਰ ਇਹਨਾਂ ਲੋਕਾਂ ਨੇ ਚੁਣ ਕੇ ਵਿਧਾਨ ਸਭਾ 'ਚ ਭੇਜੇ ਆ। Punjab ਦੀ ਹਿਸਟਰੀ ਦੇ ਵਿੱਚ ਨਹੀਂ ਕਦੇ ਇੰਨੇ ਮੈਂਬਰ ਗਏ ਆ ਜਿੱਤ ਕੇ। ਇਹਨਾਂ ਲੋਕਾਂ ਦੀ ਜੋ ਸਾਡੇ ਤੇ ਭਰੋਸਾ ਵਾ, ਜੋ ਇਹਨਾਂ ਦੀ ਜ਼ਰੂਰਤ ਆ, ਕੱਲੀ ਕੱਲੀ ਜ਼ਰੂਰਤ ਵੀ ਪੂਰੀ ਕੀਤੀ ਜਾਊਗੀ। ਇਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ।
ਵਿਕਾਸ ਗੱਲ ਕਰੀਏ ਆਪਾਂ, ਕੌਂਸਲ ਦੀ ਸੀਟਾਂ ਆ ਰਹੀ, ਕੋਈ ਲੇਡੀਜ਼ ਨੂੰ ਮੌਕਾ ਮਿਲੂਗਾ?
ਸਾਰੀਆਂ ਲੇਡੀ ਦਾ ਤਾਂ ਕੋਟਾ ਵਾ। ਲੇਡੀ ਨੇ ਤਾਂ ਤੁਸੀਂ ਦੇਖ ਲਿਓ ਵੀ ਸਾਡੇ ਜਿਹੜੇ 15 ਵਾਰਡਾਂ ਨੇ ਮੇਰੇ, ਮੈਂ ਤੁਹਾਨੂੰ ਦੱਸ ਰਿਹਾ, 7 ਤਾਂ ਲੇਡੀ ਲੜ ਰਹੀਆਂ ਨੇ 15 ਚੋਂ।
ਲੱਗਦਾ ਲੇਡੀਜ਼ ਨੂੰ ਮੌਕਾ ਮਿਲੂਗਾ?
ਨਹੀਂ, ਦੇਖੋ, ਸਾਨੂੰ ਸਾਡੀ ਨਾਰੀ ਸ਼ਕਤੀ, ਇਹ ਮਾਤਾ ਗੁਜਰ ਕੌਰ ਦੇ ਵੀ ਹੁਣ ਦਿਹਾੜੇ ਹੋ ਕੇ ਨਿਕਲੇ ਆ। ਇਹਨਾਂ ਮਾਵਾਂ ਤੋਂ, ਭੈਣਾਂ ਤੋਂ ਬਿਨਾਂ ਸਾਡਾ ਕਿਤੇ ਅੱਗੇ ਵਿਕਾਸ ਨਹੀਂ ਹੁੰਦਾ। ਇਹਨਾਂ ਦਾ ਹਰ ਕੰਮ ਦੇ ਵਿੱਚ ਯੋਗਦਾਨ ਪਹਿਲਾਂ ਹੋਊਗਾ।
ਕੀ ਕਹਿਣਾ ਚਾਹੋਗੇ ਅੱਜ ਦਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਡੇ ਹਲਕਾ ਸੈਂਟਰ ਤੋਂ MLA ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ, ਜੋ ਲੋਕਾਂ ਦੀ ਸਮੱਸਿਆ ਨੂੰ ਆਪਣੀ ਸਮੱਸਿਆ ਜਾਣ ਕੇ, ਕਿਉਂਕਿ ਉਹਨਾਂ ਨੇ ਪਹਿਲੇ ਦਿਨ ਤੋਂ ਕਿਹਾ ਸੀ ਕਿ 2 ਲੱਖ ਵੋਟਰ ਜਿਹੜਾ ਹੈ ਉਹ ਮੇਰਾ ਪਰਿਵਾਰ ਹੈ। ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਅੱਜ ਗੁਰਦੁਆਰਾ ਬਾਬਾ ਸ਼੍ਰੀ ਚੰਦ ਸਾਹਿਬ ਦੇ ਸਾਹਮਣੇ ਵਾਰਡ ਨੰਬਰ ਪੁਰਾਣਾ 52 ਤੇ ਨਵਾਂ 75, ਇਹਦੇ ਵਿੱਚ ਜਿਹੜਾ ਬਾਹਰ ਟਿਊਬਵੈੱਲ ਲੱਗਾ ਸੀ ਉਹ ਬਿਲਕੁਲ ਫੇਲ ਹੋ ਚੁੱਕਾ ਸੀਗਾ ਤੇ ਉਹਦੇ ਬਿਲਕੁਲ ਸਾਹਮਣੇ ਜਿਹੜਾ ਨਵਾਂ ਟਿਊਬਵੈੱਲ ਆ, 10 ਲੱਖ 67 ਹਜ਼ਾਰ ਦੀ ਲਾਗਤ ਦੇ ਨਾਲ ਜਿਹੜਾ ਹੈ ਉਹ ਨਵਾਂ ਟਿਊਬਵੈੱਲ ਦਾ ਜਿਹੜਾ ਅੱਜ ਉਦਘਾਟਨ ਕੀਤਾ ਗਿਆ ਹੈ, ਕਿਉਂਕਿ ਪਾਣੀ ਦੀ ਜਿਹੜੀ ਸਮੱਸਿਆ ਬੜੀ ਵੱਡੀ ਸਮੱਸਿਆ ਹੈ ਔਰ ਪਾਣੀ ਦੀ ਦਿੱਕਤ ਜਿਹੜੀ ਨਾ ਆ ਸਕੇ। ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿੱਥੇ ਵਾਰਡ ਨੰਬਰ 52 ਨਵਾਂ 75 ਉੱਥੇ ਵੀ ਮਹੂਰਤ ਕੀਤਾ ਹੈ ਔਰ ਅੱਜ ਵਾਟਰ ਸਪਲਾਈ ਦੀ ਸਾਰੀ ਪਾਈਪ ਔਰ ਨਵਾਂ ਜਿਹੜਾ ਇੱਥੇ ਵੀ ਟੱਕ ਲਾਇਆ ਵਾਰਡ ਨੰਬਰ 30 ਦੇ ਵਿੱਚ ਵੀ ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ ਜਿਹੜਾ ਅੱਜ ਟੱਕ ਲਾ ਕੇ ਉਦਘਾਟਨ ਕੀਤਾ ਗਿਆ ਹੈ ਔਰ ਜਲਦ ਤੋਂ ਜਲਦ ਜਿਹੜੇ ਕੰਮ ਹੈ ਇਹ ਨੇਪਰੇ ਚੜਨਗੇ, ਕਿਉਂਕਿ ਹਮੇਸ਼ਾ MLA ਸਾਹਿਬ ਨੇ ਇਹ ਗੱਲ ਕਹੀ ਕਿ ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਜਿਹੜਾ ਸੈਂਟਰ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ ਔਰ ਉਸ ਵਿਕਾਸ ਦੀ ਲੜੀ ਦੇ ਤਹਿਤ ਅੱਗੇ ਤੋਰਦੇ ਹੋਏ ਅੱਜ ਜਿਹੜਾ ਮਹੂਰਤ ਕੀਤਾ ਗਿਆ ਜੀ।
ਲੱਗਦਾ ਜੀ ਇਲਾਕੇ ਦੇ ਵਿੱਚ ਕੌਂਸਲ ਦੀ ਗੱਲ ਕਰੀਏ, ਕਿੰਨਾ ਪਿਆਰ ਮਿਲ ਰਿਹਾ ਸੀ, ਕੈਂਪ ਵੀ ਬੜੇ ਲਾ ਰਹੇ ਹੋ।
ਹਾਂਜੀ।
ਅੱਗੇ ਵੀ ਹੋਰ ਪਾਰਟੀਆਂ ਵਿੱਚ ਰਹੇ ਹੋ, ਇਹ ਪਾਰਟੀ 'ਚ ਆਏ ਹੋ, ਕੰਮ ਤੁਹਾਡਾ ਉੱਦਾਂ ਹੀ ਚੱਲ ਰਿਹਾ।
ਦੇਖੋ, ਗੱਲ ਇਹ ਹੈ ਕਿ ਜਿਹਨੇ ਸੇਵਾ ਕਰਨੀ ਹੈ, ਸੇਵਾ ਦੇ ਨਾਲ ਉਹਦੇ ਵਿੱਚ ਕੋਈ ਆਪਾਂ ਕਿਸੇ ਤੇ ਨਹੀਂ ਕਹਿ ਸਕਦੇ ਵੀ ਕਿੱਥੇ ਸੀ ਕਿੱਥੇ ਨਹੀਂ। ਜਿਹਨੇ ਸੇਵਾ ਕਰਨੀ ਹੈ, ਔਰ ਉਹ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਆਇਆ ਕਿਉਂਕਿ ਜਿਹਨੇ Punjab ਦੇ ਲੋਕਾਂ ਦੇ ਲਈ, Punjab ਦੇ ਹਿੱਤ ਲਈ ਜਿਹੜਾ ਪਿਆਰ ਕਰਦਾ ਹੈ, ਉਹ ਜਿਸ ਤਰ੍ਹਾਂ ਸਾਡੇ MLA ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੀਐਮ ਸਾਹਿਬ ਹਮੇਸ਼ਾ ਹੀ ਜੋ Punjab ਦੇ ਭਲੇ ਦੀ ਹਮੇਸ਼ਾ ਗੱਲ ਕਰਦੇ ਆਏ ਆ, Punjab ਨੂੰ ਰੰਗਲਾ Punjab ਬਣਾਉਣ ਦੀ ਜਿਹੜੀ ਗੱਲ ਕਰਦੇ ਆਏ ਆ। ਔਰ ਤੁਸੀਂ ਜਿੱਥੇ ਵਾਰਡ ਦੀ ਵੀ ਆਪਾਂ ਗੱਲ ਕਰਦੇ ਆ, ਉਹ ਨਿਰੰਤਰ ਤੁਹਾਡੇ ਸਾਹਮਣੇ ਆ ਕਿ ਪਿਛਲੇ ਇਲੈਕਸ਼ਨ ਤੋਂ ਬਾਅਦ ਵੀ ਨਿਰੰਤਰ 10 ਸਾਲ ਹੋ ਗਏ ਆ ਵਾਰਡ ਦੇ ਵਿੱਚ ਜਿਹੜਾ ਉਹ ਸੇਵਾ ਕਰਦੇ ਆ, ਔਰ ਇਸੇ ਤਰ੍ਹਾਂ ਹੀ ਜਿਹੜਾ ਸੇਵਾ ਦੀ ਜਿਹੜੇ ਕਾਰਜ ਨੇ ਉਹ ਜਾਰੀ ਰਹਿਣਗੇ।
ਲੱਗਦਾ ਨਹੀਂ ਇਲਾਕੇ ਦੇ ਬਹੁਤ ਸੇਵਾਦਾਰ ਬਣ ਗਏ ਆ, ਵੋਟ ਲੱਗੇ ਹੋਏ ਆ, ਇਸ ਵਾਰ ਮੌਕਾ ਮਿਲੂਗਾ ਤੁਹਾਨੂੰ ਟਿਕਟ?
ਨਹੀਂ, ਦੇਖੋ, ਗੱਲ ਇਹ ਹੈ ਕਿ ਆਪੋ ਆਪਣਾ ਜਿਹੜਾ ਇਹ ਡੈਮੋਕ੍ਰੇਸੀ ਹੈ, ਹਰੇਕ ਨੇ ਟਿਕਟ ਮੰਗਣ ਦਾ ਹਰੇਕ ਨੂੰ ਅਧਿਕਾਰ ਹੈ, ਪਰ ਟਿਕਟ ਇੱਕ ਨੂੰ ਮਿਲਣੀ ਹੈ। ਪਾਰਟੀ ਜਿੱਥੇ ਸਾਡੀ ਸੇਵਾ ਲਾਏਗੀ, ਅਸੀਂ ਤਤਪਰ ਤਿਆਰ ਹੋ ਕੇ ਖੜਾਂਗੇ। ਅਸੀਂ ਪਾਰਟੀ ਦਾ ਝੰਡਾ ਚੱਕਾਂਗੇ, ਪਾਰਟੀ ਦੇ ਝੰਡੇ ਥੱਲੇ ਆ ਸਾਰੇ ਹੀ ਮੇਰੇ ਭਰਾ ਨੇ ਔਰ ਰਲ ਕੇ ਅਸੀਂ ਇੱਕ ਦੂਜੇ ਦਾ ਜਿਹੜਾ ਸਾਥ ਦੇਵਾਂਗੇ। ਹਾਂਜੀ।